ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਧਾਤੇ ਤੋਂ ਕਵਰ ਕਰਾਂਗੇ ਜੀ। ਮੱਝਾਂ ਦਿਖਾਵਾਂ ਤੁਹਾਨੂੰ ਦੋ, ਇੱਕ ਸੂਈ ਸਵਾਈ ਤੇ ਇੱਕ ਦਿਖਾਵਾਂ ਗੱਭਣ। ਗੱਲਬਾਤ ਸਾਰੀ ਕਰਾ ਦਿਆਂ ਕਦੋਂ ਕੁ ਸੂਈ ਆ ਜਾਂ ਜਿਹੜੀ ਗੱਭਣ ਆ ਉਹਦੇ ਕਿੰਨੇ ਕੁ ਦਿਨ ਰਹਿੰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਬਾਹਠ ਅੱਠ ਸੌ ਸੱਤ ਉਨਤਾਲੀ ਪੰਜ ਸੌ ਪੰਜਾਹ।
ਉਨਤਾਲੀ ਪੰਜ ਸੌ ਪੰਜਾਹ। ਪਿੰਡ ਆਪਣਾ ਜੀ?
ਹਾਂਜੀ, ਪਿੰਡ ਵਧਾਤੇ ਜੀ।
ਪਿੰਡ ਵਧਾਤੇ, ਜ਼ਿਲ੍ਹਾ ਆਪਾਂ ਨੂੰ ਆ ਗਿਆ ਬਰਨਾਲਾ ਤੇ ਤਹਿਸੀਲ ਆ ਗਈ ਤਪਾ।
ਜ਼ਿਲ੍ਹਾ ਬਰਨਾਲਾ, ਤਪਾ ਜੀ।
ਤੇ ਨੇੜੇ ਆਪਾਂ ਨੂੰ ਸਹਿਣਾ,
ਨੇੜੇ ਆਪਣੇ ਸਹਿਣਾ ਭਦੌੜ ਦੀਪਗੜ੍ਹ ਟੱਲੇ ਵਾਲਾ ਜੀ।
ਇਹ ਵਿਚਾਲੇ ਪਿੰਡ ਆ ਗਿਆ ਇਹਨਾਂ ਦੇ ਹਨਾ ਆਪਣਾ।
ਵਿਚਾਲੇ ਜੀ।
ਤੇ ਕਿੰਨੇ ਆਏ? ਦੋ ਜਾਨਵਰ ਆ ਜੀ।
ਦੋ ਜਾਨਵਰ ਹੈ ਜੀ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਟੌਪ ਦੀ ਮੱਝ ਦੇਖੀ ਜਾਂਦੇ ਆ ਬਾਈ, ਕਦੋਂ ਕੁ ਸੂਪੀ ਇਹ?
ਹਾਂਜੀ, ਇਹ ਕੱਲ੍ਹ ਸੂਈ ਹੈ ਜੀ।
ਕੱਲ ਸੂਈ ਜੀ, ਆਪਾਂ ਸਭ ਕੰਪਲੀਟ ਓਕੇ ਜੀ।
ਸਾਰਾ ਕੁ ਓਕੇ ਆ ਜੀ, ਐਨ ਜਮਾ।
ਤੇ ਵਜਨ ਵਜੂਦ ਬਹੁਤ ਆ ਹਨਾ।
ਬਹੁਤ ਮਾਜੀ ਸਾਫ ਸੂਫ ਥੱਲੇ ਪੂਰੀ।
ਤੇ ਮਗਰ ਕੀ ਆ ਗਿਆ ਜੀ ਇਹਦੇ?
ਕੱਟੀ ਪੂਰੀ ਚੰਗੀ ਹੈ, ਸਰਕਾਰੀ ਟੀਕਾ ਪੂਰਾ।
ਕੱਟੀ। ਓਕੇ, ਇੱਧਰ ਨੂੰ ਕਰਿਓ ਮਾੜੀ ਜੀ, ਕੱਟੀ ਦਿਖਾ ਦਈਏ।
ਹਾਂ ਦਿਖਾ ਦੀ।
ਤੇ ਥਣ ਲੇਵੇ ਦੀ ਪੂਰੀ ਸਾਫ਼। ਤੇ ਕਿੰਨਾ ਕੁ ਬੋਲਾ ਹਾਜ਼ਰ ਆ ਜੀ ਹੁਣ ਇਹ ਥੱਲੇ?
ਸਰਕਾਰੀ ਟੀਕਾ। ਹੁਣ ਇਹ ਥੱਲੇ ਬੌਲਾ ਹੈਗਾ ਜੀ ਸੱਤ ਅੱਠ ਕਿਲੋ, ਸੱਤ ਕ ਮੰਨ ਲਾ।
ਜਾਇਜ਼ ਗੱਲਾਂ ਜਮਾ ਹਨਾ, ਸੱਤ ਅੱਠ ਕਿਲੋ ਦਾ ਮਾਜ ਨਾ ਕੋਈ ਨਹੀਂ ਹੈਗਾ।
ਹਾਂ ਪੌਣੀ ਕਹਿਣਾ ਸੱਤ ਕ।
ਤੇ ਸੱਤ ਤੋਂ ਅੱਠ ਕਿਲੋ ਬੋਲਾ ਰੈਡੀ ਤੇ ਰੇਟ ਜਮਾ ਹੀ ਜਾਇਜ਼ ਹੋਊ, ਵੱਡੇ ਵਜਨ ਚ ਆ ਗਈ।
ਹਾਂ
ਠੀਕ ਆ ਜੀ। ਤੇ ਚੰਗੇ ਕੱਦ ਕਾਠ ਦੇ ਵਿੱਚ ਆਪਾਂ ਇਹਨੂੰ ਕਹਿ ਸਕਦੇ ਆ। ਤੇ ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਕਿੱਥੋਂ ਕਿਤੇ ਕਰ ਦੁੱਧ ਨੂੰ ਜਾਵੜੂ ਜੀ ਇਹ?
ਬਸ ਆਪਾਂ ਨਾ ਜ਼ਿਆਦਾ ਚੌਦਾਂ ਪੰਦਰਾਂ ਨਹੀਂ ਕਹਿੰਦੇ, ਬਾਰਾਂ ਕਿਲੋ ਹੀ ਮੰਨ ਕੇ ਚੱਲੋ ਜੀ।
ਜਾਇਜ਼ ਗੱਲਾਂ ਜਮਾ, ਭਲਾ ਕਿੰਨੀ ਚੋਲੇ ਹਨਾ ਅਗਲਾ।
ਹਾਂਜੀ ਆਪਾਂ ਹਾਂ ਕਿ ਨਹੀਂ ਚੋਲੇ।
ਪਹਿਲੀ ਗੱਲ ਤਾਂ ਜਿਹੜਾ ਪਸ਼ੂ ਲਿਆਂਦਾ ਵਾ ਹੁੰਦਾ, ਜਦੋਂ ਆਪਾਂ ਚੋਏ ਨਹੀਂ ਆਪਾਂ ਨੂੰ ਪਤਾ ਹੀ ਨਹੀਂ।
ਹਾਂ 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 ਵੀ ਆਪਾਂ ਇੰਨਾ ਚੋਇਆ ਵਾ ਜਿੰਨਾ ਉਨਾ ਹੀ ਕਹਿਣਾ ਹੈਗਾ।
ਠੀਕ ਆ ਜੀ।
ਹਟ ਜੀ, ਜਮਾ ਇੱਕ ਨੰਬਰ ਹੈ ਜੀ, ਜਮਾ ਐਨ ਜੀ।
ਤੇ ਚਵਾਈ ਚਬੂਈ ਦੀ ਫਿਰ ਇੱਕ ਨੰਬਰ ਆ, ਮਾਰ ਦਿਆਂਗੇ ਤਾਰਾ। ਓਕੇ ਜੀ। ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ ਤੇ ਵਜਨ ਬਹੁਤ ਆ, ਰੇਟ ਜਮਾ ਜਾਇਜ਼ ਹੋ।
ਹੈ ਖਿੱਚ ਹੋਰ ਮੜੀ ਗਾ ਨੂੰ।
ਲੈ ਚਲੋ ਮਾੜੀ ਜੀ ਹੋਰ। ਆਹ ਦੇਖੋ ਜੀ, ਤਲਿਆਰਾ ਤਲੂਰਾ ਬਾਈ ਘੱਟ ਹੀ ਪਾਉਂਦੇ ਆ।
ਕੱਟੀ ਦਾ ਕਰਕੇ ਕਰਦੀ ਹੈ।
ਹੂੰ ਮੋੜੋ ਜੀ। ਤੇ ਦੁੱਧ ਇਹਨੇ ਬਾਕਾ ਹੀ ਕੱਢਣਾ ਜੀ। ਆਹ ਕਰੋ ਚੈੱਕ। ਫੁੱਲ ਜਾਣਕਾਰੀ ਪਹਿਲਾਂ ਤੁਸੀਂ ਲੈ ਲਿਆ ਕਰੋ ਜੀ, ਫੇਰ ਕਰਿਆ ਕਰੋ ਸੌਦਾ। ਆਹ ਦੇਖੋ ਜੀ,
ਖੜਾ
ਚੰਗੀ ਸਾਫ ਸੁਥਰੀ ਤੁਹਾਨੂੰ ਅੱਜ ਮੱਝ ਕਵਰ ਕਰਕੇ ਦਿੱਤੀ ਹੈ ਜੀ, ਤੇ ਮਗਰ ਵੀ ਕੱਟੀ ਕਵਰ ਕਰਕੇ ਦਿੱਤੀ ਹੈ ਚੰਗੀ। ਛੱਡ ਲਓ ਫਿਰ ਬੱਚਾ ਇਹ ਥੱਲੇ ਦੀਆਂ ਪਹਿਲਾਂ ਧਾਰਾਂ ਕਰਾ ਦਈਏ ਚੈੱਕ ਜੀ। ਆਹ ਦੇਖੋ ਵੀਰੋ, ਬੱਚਾ ਜਾਉਂਦਾ ਤੁਸੀਂ ਦੇਖ ਸਕਦੇ ਹੋ। ਤੇ ਚਵਾਈ ਪਸਮਾ ਵਾਲੇ ਪਾਸਿਓਂ ਬਾਈ ਕਹਿੰਦਾ ਬੇਫਿਕਰ ਰਹੋ, ਬਾਕੀ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ।
ਮੈਂ ਧਾਰ ਬਹੁਤ ਵਧੀਆ ਜੀ।
ਤੇ ਮੋਟਾ ਚੋਣਾ ਜੀ, ਉਂਗਲ ਵਰਗਾ ਚੀਚੀ ਵਰਗਾ ਚੋਣਾ। ਬਣੇ ਰਹੋ ਐਂਡ ਤਾਈਂ, ਸਾਰੀ ਵੀਡੀਓ ਦੇਖ ਲਿਓ, ਫੇਰ ਬਾਈਆਂ ਨੂੰ ਤੁਸੀਂ ਲਾਉਣਾ ਫੋਨ ਜੀ। ਹਾਂਜੀ, ਆਹ ਦੇਖੋ ਵੀਰੋ ਘਰ ਦੇ ਮੂਹਰੇ ਜੀ, ਛੋਟੀ ਪਸਮਾਈ ਵੀ ਤੁਹਾਨੂੰ ਹੁਣ ਦਿਖਾ ਦਿਆਂਗੇ। ਓਕੇ, ਥਣਾ ਥੁਣਾ ਦੀ ਓਕੇ ਹਨਾ।
ਮੈਂ ਧਾਰ ਵਾਲੀ ਵਧੀਆ ਜੀ।
ਹੂੰ ਧਾਰ ਧੂਰ ਇੱਕ ਨੰਬਰ। ਮਾਰਿਓ ਜੀ ਧਾਰਾ, ਇਧਰਲੇ ਪਾਸੇ ਨੂੰ ਹੋ ਜਾਓ ਚਾਹੇ ਇੱਧਰ ਨੂੰ।
ਆ ਇਧਰ ਨੂੰ ਹੋ ਮਾੜਾ ਜਿਹਾ।
ਚਲੋ ਜੀ, ਆਹ ਦੇਖੋ ਜੀ, ਥੱਲੇ ਉਹਦਾ ਨਲਕੇ ਵਰਗੀ ਚਵਾਈ ਹੈ ਜੀ। ਦੂਜਾ ਜੋ ਮਾਰ ਦੇ ਵੀਰੇ।
ਬੇਫਿਕਰ ਹੋ ਜਾ ਥੱਲੇ ਦਾ ਬੰਦਾ ਨਾ।
ਧਾਰ ਹਾਂ ਪੂਰੀ ਵਧੀਆ ਜੀ, ਐਨ ਨਵਾਂ ਇੱਕ ਨੰਬਰ।
ਬਸ ਵੀਰੇ ਇਧਰ ਨੂੰ ਕਰ ਦਿਓ ਮਾੜੀ ਜਿਹੀ, ਇਹਨੂੰ ਹੱਕ ਕੇ ਦਿਖਾ ਦਈਏ ਮਗਰ।
ਇੱਕ ਉਧਰ ਨੂੰ ਕਰਦੇ ਇਹ ਵੀਰੇ ਨੂੰ
ਆਹ ਦੇਖੋ, ਓਕੇ ਹੈ ਨਾ ਜਮਾ ਥੱਲੇ ਪੂਰੀ ਪ੍ਰੋਪਰ ਓਕੇ ਹੈ ਜੀ।
ਜਮਾ ਐਨ ਜੀ, ਥੱਲੋਂ ਧਾਰ ਤਾਂ ਪੂਰੀ ਮੋਟੀ ਹੈ ਜੀ।
ਤੇ ਰੇਟ ਕੀ ਆ ਗਿਆ ਜੀ ਇਹਦਾ?
ਇਹਦਾ ਜੀ ਇੱਕ ਲੱਖ ਤੇਰਾਂ ਹਜ਼ਾਰ ਹੈ ਜੀ।
ਮਾਨਦਾਨ ਹੋ ਜੂ ਵਿੱਚੋਂ?
ਹਾਂਜੀ, ਮਾਨਤਾਨ ਹੋ ਜੂ।
ਮਾਨਦਾਨ ਤੁਹਾਡਾ ਹੋ ਜਾਣਾ ਜ਼ਰੂਰ ਵਿੱਚੋਂ। ਇੱਕ ਲੱਖ ਤੇਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ।
ਹਾਂਜੀ
ਚੰਗੀ ਆ ਗਈ ਜੀ ਤੇ ਦੁੱਧ ਇਹਨੇ ਵਾਕਈ ਪਾਉਣਾ। ਤੇ ਹੁਣ ਬਾਈ ਜਿਹੜੀ ਆਪਾਂ ਗੱਭਣ ਮੱਝ ਦੇਖੀ ਜਾਂਦੇ ਆ, ਖੋਲੋ ਜੀ ਇਹਨੂੰ ਵੀ ਤੋਰਾ ਕਰਾ ਕੇ ਚੈੱਕ।
ਹਾਂਜੀ ਹਾਂਜੀ ਆ ਗੱਭਣਾ ਜੀ ਇਧਰ ਖੋਲ ਵਧੀਆ।
ਚੰਗੀਆਂ ਜੋ ਆ ਗਈ ਜੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਤੇ ਕਿਹੜਾ ਇਹ ਵੀ ਚੌਥਾ ਹੀ ਹੈ ਜੀ?
ਸੂਆ ਚੌਥਾ ਚੌਥਾ ਜੀ ਦੋਨਾਂ ਦਾ।
ਦੋਨਾਂ ਦਾ ਹੀ ਚੌਥਾ ਚੌਥਾ, ਓਕੇ। ਆ ਵੇਖੋ,
ਵਜਨ ਵਜਨ ਬਹੁਤ ਹੈ ਜੀ।
ਵਜਨ ਵਜੂਦ ਫੁੱਲ ਜੀ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਤਿਆਰ ਹੋਣਾ ਇਹਨੇ। ਮੋੜ ਲਿਓ ਜੀ। ਰੇਟ ਇਹਦਾ ਵੀ ਵਿੱਚ ਹੀ ਹੋਊਗਾ ਤੇ ਹੋਊਗਾ ਜਮਾਂ ਜਾਇਜ਼, ਕੱਚੀ ਦੇ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਵਜਨ ਵਜੂਦ ਪੂਰਾ ਫੁੱਲ ਆ ਜੀ,
ਜੀ ਵਾ ਹਫਤਾ ਲੈ ਜੂ ਜੀ ਜੀ।
ਜਗਾੜ ਪੂਰਾ ਚੰਗਾ। ਤੇ ਹੋਰ ਜੀ ਭਾਰ ਪਿੱਛੇ ਥਣਾਂ ਦੀ ਓਕੇ ਆ ਇਹ?
ਮਖੈਨ ਜਮਾ ਜੀ ਪੂਰੀ ਓਕੇ ਜਮਾ।
ਓਕੇ ਜੀ। ਤੇ ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹ ਲੈ ਜੂ ਜੀ ਅਜੇ ਹਫਤਾ।
ਅੰਦਾਜ਼ਾ ਜਾਂ ਦੁੱਧ ਇਹ ਕਿੰਨਾ ਕੱਢ ਦੂ?
ਮੈਂ ਬਾਰਾਂ ਕਿਲੋ ਦਾ ਐਨ ਗਾਰੰਟੀ ਹੈ, ਤੇਰਾਂ ਵੀ ਕਰ ਸਕਦਾ ਜੀ ਅਗਲਾ।
ਓਕੇ, ਬਾਰਾਂ ਤੋਂ ਤੇਰਾਂ ਕਿਲੋ।
ਆ ਤੇਰਾਂ ਕਰ ਸਕਦਾ ਜੀ।
ਤੇ ਬਾਕੀ ਦਾ ਫੁੱਲ ਵਜਨ ਵਜੂਦ ਦੀ। ਤੇ ਰੇਟ ਇਹਦਾ ਜੀ
ਇਹਦਾ ਇੱਕ ਗਿਆਰਾਂ ਜੀ।
ਇੱਕ ਲੱਖ ਤੇ ਗਿਆਰਾਂ ਹਜ਼ਾਰ ਰੁਪਇਆ।
ਹਾਂਜੀ ਹਾਂਜੀ
ਚੰਗੀਆਂ ਜੀ ਦੋਨੇ ਵੀ, ਇੱਕ ਘਰ ਲੈ ਗਿਆ ਤਾਂ ਵੀ ਕੋਈ ਹੈ ਨਹੀਂ ਗੀ ਗੱਲ, ਮਈਆਂ ਪੂਰੇ ਦੁੱਧ ਵਾਲੀਆਂ।
ਹਾਂਜੀ ਹਾਂਜੀ ਮਈਆਂ ਦੁੱਧ ਵਾਲੀਆਂ ਦੋਨੇ।
ਤੇ ਨੰਬਰ ਬਾਈ ਫੇਰ ਬੋਲ।
ਬਸ ਇੰਨਾ ਵੀ ਲੈਂਦੀ ਆ ਹਫਤਾ ਕੁ।
ਹੂੰ ਨੰਬਰ ਫੇਰ ਬੋਲ ਦਿਓ।
ਬਾਹਠ ਅੱਠ ਸੌ ਸੱਤ ਜੀ, ਉਨਤਾਲੀ ਪੰਜ ਸੌ ਪੰਜਾਹ।
ਉਨਤਾਲੀ ਪੰਜ ਸੌ ਪੰਜਾਹ, ਪਿੰਡ ਵਧਾਤੇ ਜੀ।
ਆਹ ਖੋਲਣੀ ਤਾਂ ਨਹੀਂ ਫਿਰ।
ਨਾ ਬਾਜੀ ਲੋੜ ਹੀ। ਆਹ ਦੇਖੋ ਜੀ, ਬਾਕੀ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।